ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ YouTube channel ਤੇ ਤੁਹਾਡਾ ਸਾਰਿਆਂ ਦਾ welcome ਤੇ ਸਵਾਗਤ ਕਰਦਾ ਤੇ ਸਾਰਿਆਂ ਨੂੰ ਸਾਡੇ YouTube channel ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਪਹੁੰਚੇ ਸੀਗੇ ਜੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਤੇ ਆਪਣੇ ਰਿਸ਼ਤੇਦਾਰ ਆਏ ਹੋਏ ਸੀ। ਉਹ ਕਹਿੰਦੇ ਸ਼ਾਮ ਨੂੰ ਕਹਿੰਦੇ ਵੀ ਆਪਾਂ ਮੱਥਾ ਟੇਕਣ ਜਾਣਾ ਹੈਗਾ, ਤੇ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਤੇ ਅਸੀਂ ਹੁਣ ਜੋੜਾ ਘਰ ਸਾਹਿਬ ਕੋਲ ਪਹੁੰਚ ਕੇ ਨਾ ਤੇ ਇੱਥੇ ਅਸੀਂ ਜੋੜੇ ਜਮ੍ਹਾਂ ਕਰਵਾ ਦਿੱਤੇ ਨੇ ਸੰਗਤ ਜੀ। ਜੋੜੇ ਜਮ੍ਹਾਂ ਕਰਾਉਣ ਤੋਂ ਉਪਰੰਤ ਛਬੀਲ ਵਾਲੀ ਸਾਈਡ ਜਾਵਾਂਗੇ, ਦੂਜੀ ਸਾਈਡ, ਜਿੱਥੇ ਕਿ ਪਾਣੀ ਆਪਾਂ ਆਪ ਵੀ ਪੀਤਾ ਜਲ ਤੇ ਬੱਚਿਆਂ ਨੂੰ ਵੀ ਜਲ ਛਕਾਇਆ ਗਾ। ਤੇ ਉਸ ਤੋਂ ਬਾਅਦ 'ਚ ਆਪਾਂ ਦਰਬਾਰ ਸਾਹਿਬ ਵੱਲ ਅੱਗੇ ਵਧਦੇ ਹੋਏ ਹੁਣ ਬਹੁਤ ਸੋਹਣੀ ਲੁੱਕ ਦਿੱਤੀ ਗਈ ਹੈਗੀ। ਜਿੱਥੇ ਅੱਗੇ ਮੀਂਹ ਕਣੀ ਦੇ ਵਿੱਚ ਇੱਥੇ ਪਾਣੀ ਖੜ੍ਹ ਜਾਂਦਾ ਸੀ, ਹੁਣ ਉੱਥੇ ਬਹੁਤ ਜ਼ਿਆਦਾ ਉੱਚਾ ਚੱਕ ਕੇ ਬਹੁਤ ਸੋਹਣਾ ਪੱਥਰ ਪੁੱਥਰ ਤੇ ਪੂਰਾ ਟੋਪ ਦਾ ਕੰਮ ਕੀਤਾ ਗਾ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਬਹੁਤ ਸੋਹਣਾ ਗਾ। ਤੇ ਆ ਜਾਓ ਜੀ, ਹੁਣ ਤੁਹਾਨੂੰ ਆਪਾਂ ਅੱਗੇ ਜਾ ਕੇ ਦਰਬਾਰ ਸਾਹਿਬ 'ਚ ਦਰਸ਼ਨ ਕਰਾਵਾਂਗੇ ਸੰਗਤ ਦੇ, ਨਾਲੇ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਵੀਡੀਓ ਦੇ ਵਿੱਚ ਬਣੇ ਰਹੋ, ਸਾਡੇ YouTube channel ਨੂੰ ਸਬਸਕ੍ਰਾਈਬਰ ਕਰ ਲਿਓ ਜੀ, ਤੇ ਨਾਲੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ ਜੀ, ਤੇ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਜਿਸ ਨਾਲ ਸਾਡਾ YouTube channel monetise ਹੋ ਜਾਏ। ਸਬਸਕ੍ਰਾਈਬਰ ਤਾਂ ਸਾਡੇ ਪੂਰੇ ਹੋ ਚੁੱਕੇ ਆ ਜੀ, ਵਾਚ ਟਾਈਮ ਆ ਜਿਹੜਾ ਉਹ ਘੱਟ ਆ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੂਗਾ, ਕਿਰਪਾ ਕਰੂਗਾ ਤੇ ਵਾਚ ਟਾਈਮ ਵੀ ਪੂਰਾ ਕਰਵਾਊਗਾ। ਤੇ ਹੁਣ ਤੁਹਾਨੂੰ ਅਸੀਂ ਇੱਥੇ ਨਾ ਜੀ ਅੱਗੇ ਉਹ ਟੂਟੀਆਂ ਲੱਗੀਆਂ ਹੋਈਆਂ ਨੇ, ਉੱਥੇ ਹੱਥ ਧੋਣ ਵਾਸਤੇ ਮੈਂ ਜਾ ਰਿਹਾ ਹੈਗਾ, ਤੇ ਨਾਲ ਹੀ ਸਾਰੀ ਫੈਮਿਲੀ ਆ, ਰਿਸ਼ਤੇਦਾਰ ਨੇ। ਹੱਥ ਧੋ ਕੇ, ਬੱਚਿਆਂ ਦੇ ਹੱਥ ਪਾਣੀ ਪੈਰ ਧਵਾ ਕੇ, ਉਹ ਤੋਂ ਬਾਅਦ 'ਚ ਅਸੀਂ ਦਰਬਾਰ ਸਾਹਿਬ ਨੂੰ ਜਾ ਰਹੇ ਹਾਂ ਹੁਣ ਜੀ। ਤੇ ਹੁਣ ਅਸੀਂ ਦਰਬਾਰ ਸਾਹਿਬ ਨੂੰ ਪਹੁੰਚ ਚੁੱਕੇ ਸੀਗੇ, ਤੇ ਇੱਥੇ ਕਹਿੰਦੇ ਇੱਕ ਫੋਟੋ ਕਰਨੀ ਹੈ ਸਾਰਿਆਂ ਨੇ। ਵੈਸੇ ਤਾਂ ਅਸੀਂ ਇੱਥੇ ਤਿੰਨ ਕੁ ਜਾਣੇ, ਬਾਕੀ ਕੁਛ ਉਹ ਉੱਪਰ ਖੜ੍ਹੇ ਨੇ, ਦੋ ਸਾਡੇ ਕੈਮਰਾਮੈਨ ਨੀਚੇ ਨੇ। ਤੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ।
ਵਾਹਿਗੁਰੂ। ਵਾਹਿਗੁਰੂ।
ਰਹਿਮਤ ਉਠਾਉਣ ਵਾਲਾ। ਉਹਨਾਂ ਨੇ ਕਿਹਾ ਫੋਟੋ ਖਿੱਚਣਾ ਮਨਾ। ਪੋਸਟਰ ਲੱਗਾ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ।
ਜਦੋਂ ਆਪਣੀ ਪੱਗ ਉਤਾਰ ਕੇ ਰੋਂਦਿਆਂ ਹੋਇਆਂ ਫਰਿਆਦੀ ਬਣ ਕੇ ਅਫਜ਼ਲ ਖਾਨ ਜਲੰਧਰ ਦਾ ਸੂਬੇਦਾਰ, ਉਹਦੇ ਕੋਲ ਜਾ ਕੇ ਫਰਿਆਦ ਕੀਤੀ ਹੈ। ਉਹਨੇ ਸਾਰੀ ਗੱਲਬਾਤ ਪੁੱਛੀ ਤੇ ਦੱਸਣਾ ਕੀਤਾ ਹੈ। ਫਿਰ ਅਫਜ਼ਲ ਖਾਨ ਨੂੰ ਸੁਣਾਇਆ ਗਿਆ ਕਿ ਵੇਖੋ, ਤੁਹਾਡਾ ਰਾਜ ਭਾਗ ਹੈ, ਗੁਰੂ ਹਰਗੋਬਿੰਦ ਸਾਹਿਬ ਮੁਗਲੀਆ ਹਕੂਮਤ ਦੇ ਸਾਥੀ ਬਾਗੀ ਨੇ, ਉਹਨਾਂ ਨੇ ਕਿਲ੍ਹਾ ਬਣਾ ਲਿਆ ਹੈ ਤੇ ਕਿਲ੍ਹੇ ਬਣਾ ਕੇ ਉਹਨਾਂ ਨੇ ਤੁਹਾਡੇ ਤੋਂ ਵੀ ਬਾਗੀ ਹੋ ਜਾਣਾ ਹੈ। ਦੇਖਿਆ ਕਿ ਫੌਜ ਤੇ ਬੜੀ ਚੜ੍ਹਾਈ ਕਰਕੇ ਜਾ ਰਹੀ ਹੈ, ਪਰ ਇਉਂ ਲੱਗਦਾ ਕਿ ਇਸ ਫੌਜ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਹੈ। ਬੁੱਢਾ ਸਾਹਿਬ ਕਹਿੰਦੇ ਵੀ ਫੌਜਾਂ ਚੜ੍ਹਾਈ ਕਰਕੇ ਜਾ ਰਹੀਆਂ ਨੇ, ਤਿਆਰ ਤਿਆਰ ਹੋ ਕੇ।
ਹਾਂਜੀ, ਅਸੀਂ ਸਾਰੀ ਵੀਡੀਓ ਦੀ ਡਿਟੇਲ ਤੁਹਾਨੂੰ ਦੇ ਚੁੱਕੇ ਹਾਂ। ਵੀਡੀਓ ਸਾਰੀ ਬਣ ਚੁੱਕੀ ਸੀ, ਤੁਸੀਂ ਸਾਡੀ ਵੀਡੀਓ ਦੇਖ ਹੀ ਲੈਤੀ ਹੋਣੀ ਹੈ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਅਤੇ ਸਪੋਰਟ ਕਰੋ। ਇਸ ਗੁਰੂ ਘਰ ਦੇ ਵਿੱਚ ਨਾ ਵੀ ਹਰ ਇੱਕ ਚੀਜ਼ ਲਿਖਿਆ, ਜਿਵੇਂ ਭਾਈ ਡੱਲ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਨਾਲ ਆਏ ਸਿੰਘ ਅਤੇ ਆਪਣੇ ਸਾਥੀਆਂ ਸਮੇਤ ਦਮਦਮਾ ਸਾਹਿਬ ਇਹ ਸਾਰੀ ਜਾਣਕਾਰੀ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦੇਵਾਂਗੇ, ਕੱਲੀ ਕੱਲੀ ਫੋਟੋ ਦੀ, ਗੁਰੂ ਸਾਹਿਬ ਨੇ ਇੱਥੇ ਕੀ ਕੀਤਾ ਕੀ ਨਹੀਂ, ਤੁਹਾਨੂੰ ਕੱਲਾ ਕੱਲਾ ਡਿਟੇਲ।